ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਆਪਣੇ ਚੈਨਲ Punjab love's kitchen ਤੇ। ਅੱਜ ਮੈਂ ਤੁਹਾਡੇ ਨਾਲ ਅੰਬਾਂ ਦੇ ਅਚਾਰ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਜੇਕਰ ਤੁਹਾਡਾ ਅਚਾਰ ਖਰਾਬ ਹੋ ਜਾਂਦਾ ਹੈ, ਅਚਾਰ ਤੁਹਾਨੂੰ ਨਹੀਂ ਬਣਾਉਣਾ ਆਉਂਦਾ ਅੰਬਾਂ ਦਾ, ਤੁਸੀਂ ਇਹ ਵੀਡੀਓ ਐਂਡ ਤੱਕ ਪੂਰੀ ਜ਼ਰੂਰ ਦੇਖਿਓ। ਤੁਹਾਡਾ ਅਚਾਰ ਪਹਿਲੀ ਵਾਰ 'ਚ ਹੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਏਗਾ। ਇੱਕ ਵਾਰ ਤੁਸੀਂ ਮੇਰੇ ਤਰੀਕੇ ਨਾਲ ਅਚਾਰ ਬਣਾ ਕੇ ਦੇਖਿਓ, ਤੁਹਾਡਾ ਅਚਾਰ ਪਹਿਲੀ ਵਾਰ 'ਚ ਹੀ ਬਹੁਤ ਵਧੀਆ ਬਣੇਗਾ। 3 ਤੋਂ 4 ਸਾਲ ਤੱਕ ਤੁਹਾਡੇ ਅਚਾਰ ਨੂੰ ਕੁਝ ਵੀ ਨਹੀਂ ਹੋਏਗਾ। ਜਿਸੇ ਤਰ੍ਹਾਂ ਤੁਸੀਂ ਰੱਖੋਗੇ, ਉਸੇ ਹੀ ਤਰ੍ਹਾਂ ਤੁਹਾਨੂੰ ਇਹ ਅਚਾਰ ਮਿਲੇਗਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਪਣਾ ਅਚਾਰ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੇ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ 2 ਕਿਲੋ ਅੰਬ ਲਏ ਨੇ। ਅੰਬਾਂ ਨੂੰ ਮੈਂ ਬਾਜ਼ਾਰੋਂ ਹੀ ਕਟਾ ਲਿਆ ਸੀ। ਅੰਬ ਨੂੰ ਘਰ ਦੇ ਵਿੱਚ ਕੱਟਣਾ ਥੋੜ੍ਹੀ ਮੁਸ਼ਕਲ ਆਉਂਦੀ, ਤੇ ਅੰਬਾਂ ਨੂੰ ਮੈਂ ਚੰਗੀ ਤਰ੍ਹਾਂ ਕੱਟਣ ਤੋਂ ਬਾਅਦ ਧੋ ਲਿਆ ਸੀ ਤੇ ਇਹਨਾਂ ਨੂੰ ਸੁਕਾ ਲਿਆ ਸੀ। ਧੁੱਪ ਤੇ ਨਹੀਂ ਸੀ ਸੁਕਾਇਆ, ਟੋਕਰੀ 'ਚ ਪਾ ਕੇ ਮੈਂ ਰੱਖ ਦਿੱਤਾ ਸੀ 2 ਘੰਟਿਆਂ ਵਾਸਤੇ ਤੇ ਸੁੱਕ ਗਿਆ ਸੀ। ਜੇਕਰ ਜਲਦੀ ਹੋਏ ਤਾਂ ਤੁਸੀਂ ਫਿਰ ਇਹਨਾਂ ਦੇ ਇੱਕ ਇੱਕ ਪੀਸ ਕਰਕੇ ਤੇ ਪੱਖੇ ਤੇ ਸੁਕਾ ਸਕਦੇ ਹੋ। ਹੁਣ ਇਹਨਾਂ ਅੰਬਾਂ ਦੇ ਵਿੱਚ ਇੱਕ ਪਤਲੀ ਲੇਅਰ ਹੁੰਦੀ ਕਾਗਜ਼ ਵਰਗੀ, ਇਹ ਅਸੀਂ ਉਤਾਰਾਂਗੇ। ਇਹ ਉਤਾਰਨੀ ਬਹੁਤ ਜ਼ਰੂਰੀ ਹੈ, ਇਹ ਅਚਾਰ ਦੇ ਟੇਸਟ ਨੂੰ ਖਰਾਬ ਕਰਦੀ ਹੈ। ਤੇ ਜਿਹੜੀਆਂ ਇਹਨਾਂ ਦੀਆਂ ਗਿੜਕਾਂ ਸੀ, ਵਿੱਚ ਬੀਜ ਸੀ, ਉਹ ਜਦ ਆਪਾਂ ਧੋਤੇ ਸੀ ਨਾ ਅੰਬ, ਉਸ ਟਾਈਮ ਸਾਰੀਆਂ ਜਿਹੜੀਆਂ ਗਿੜਕਾਂ ਵਿੱਚੋਂ ਨਿਕਲ ਗਈਆਂ ਸੀ। ਤੇ ਸਾਰੇ ਇੱਕ ਇੱਕ ਅੰਬ ਨੂੰ ਆਪਾਂ ਇਸੇ ਤਰੀਕੇ ਸਾਫ਼ ਕਰ ਲਾਂਗੇ। ਜੋ ਅੰਬ ਦੀ ਡੰਡੀ ਹੁੰਦੀ ਏ, ਉਹਨੂੰ ਆਪਾਂ ਉਤਾਰ ਦਿਆਂਗੇ। ਕੋਈ ਵੀ ਜਿਹੜਾ ਦਾਗ ਅੰਬ ਇਸ ਦੇ ਵਿੱਚ ਨਹੀਂ ਅਸੀਂ ਪਾਉਣਾ। ਸਾਰੇ ਅੰਬਾਂ ਨੂੰ ਅਸੀਂ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲੈਣਾ। ਤੇ ਜਿਹੜਾ ਅੰਬ ਆਪਾਂ ਅਚਾਰ ਬਣਾਉਣ ਵਾਸਤੇ ਲੈਣਾ, ਉਹ ਪੂਰਾ ਪੱਕਿਆ ਹੋਵੇ, ਉਸ ਦੇ ਵਿੱਚ ਜਾਲੀ ਬਣੀ ਹੋਈ। ਹੁਣ ਜਿਹੜਾ ਸਮਾਂ ਚੱਲਦਾ ਪਿਆ, ਟਾਈਮ ਚੱਲਣ ਲੱਗਿਆ, ਇਸ ਟਾਈਮ ਤੁਸੀਂ ਅੰਬ ਦਾ ਅਚਾਰ ਪਾ ਸਕਦੇ ਹੋ। ਅੰਬ ਵਧੀਆ ਬਾਜ਼ਾਰ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਆ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਅੰਬਾਂ ਦੇ ਵਿੱਚ ਕਚਰਾ ਨਿਕਲਿਆ ਹੈ। ਤੇ ਜਿਹੜਾ ਇਹਨਾਂ ਦੇ ਕਾਲੇ ਦਾਗ ਹੋਣਗੇ, ਉਹ ਵੀ ਕੱਢਣ ਜ਼ਰੂਰੀ ਹੈ। ਜਿਹੜਾ ਡੰਡੀ ਵਾਲਾ ਹਿੱਸਾ ਹੋਏਗਾ ਅੰਬ ਦਾ, ਉਹਨੂੰ ਵੀ ਕੱਢਣਾ ਜ਼ਰੂਰੀ ਹੈ। ਤੇ ਇਹ ਜਿਹੜੇ ਅੰਬਾਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਸਾਫ਼ ਕਰ ਲਿਆ। ਤੇ ਤੁਸੀਂ ਦੇਖ ਸਕਦੇ ਹੋ, ਜਦ ਆਪਾਂ ਅੰਬਾਂ ਨੂੰ ਕਟਾ ਕੇ ਲਿਆਉਂਦੇ ਹਾਂ, ਜੇਕਰ ਆਪਾਂ ਥੋੜ੍ਹੀ ਦੇਰ ਰੱਖ ਦਿੰਦੇ ਹਾਂ ਤੇ ਜਿਹੜੇ ਸਾਈਡਾਂ ਹੁੰਦੀਆਂ ਨੇ ਅੰਬਾਂ ਦੀਆਂ, ਉਹ ਕਾਲੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਜੇਕਰ ਆਪਾਂ ਉਵੇਂ ਹੀ ਕੱਟ ਕੇ ਧੋ ਲਈਏ ਤੇ ਫਿਰ ਅੰਬ ਕਾਲਾ ਨਹੀਂ ਹੁੰਦਾ। ਤੇ ਤੁਸੀਂ ਦੇਖ ਸਕਦੇ ਹੋ, ਜਿਹੜੇ ਆਪਣੇ ਅੰਬ ਆ ਬੜੇ ਵਧੀਆ ਚਿੱਟੇ ਆ। ਅੰਬ ਦਾ ਅਚਾਰ ਪਾਉਣ ਵਾਸਤੇ ਅੰਬ ਦੀ ਪਹਿਚਾਣ ਜ਼ਰੂਰੀ ਹੈ। ਅੰਬ ਦਾ ਅਚਾਰ ਵਧੀਆ ਬਣਾਉਣ ਦੇ ਵਾਸਤੇ ਅੰਬ ਤੁਸੀਂ ਇਹ ਇਸਤੇਮਾਲ ਕਰ ਸਕਦੇ ਹੋ, ਆਮਪਾਲੀ ਅੰਬ ਤੇ ਰਾਮਕੇਲਾ ਅੰਬ। ਇਹਨਾਂ ਦੋਨਾਂ ਜਿਹੜਾ ਅੰਬਾਂ ਦਾ ਅਚਾਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਤੇ ਲੰਬੇ ਸਮੇਂ ਤੱਕ ਚੱਲਦਾ ਹੈ। ਹੁਣ ਅਸੀਂ ਨਮਕ ਲਗਾਵਾਂਗੇ। ਨਮਕ ਅਸੀਂ ਇਸ ਅੰਬਾਂ ਦੇ ਵਿੱਚ 5 ਚਮਚ ਪਾਵਾਂਗੇ ਤੇ ਹਲਦੀ ਅਸੀਂ 4 ਚਮਚ ਇਸ ਦੇ ਵਿੱਚ ਪਾ ਲਾਂਗੇ। ਇਹ ਅੰਬ ਪੂਰਾ ਹੁਣ ਸੁੱਕਿਆ ਹੋਇਆ, ਬਿਲਕੁਲ ਵੀ ਗਿੱਲਾ ਨਹੀਂ ਹੈਗਾ।
ਤੇ ਇਹ ਅਸੀਂ ਹਲਦੀ ਲਗਾ ਕੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਿਕਸ ਕਰਾਂਗੇ। ਚਮਚੇ ਦੇ ਨਾਲ ਬਿਲਕੁਲ ਨਾ ਮਿਕਸ ਕਰਿਓ, ਹੱਥ ਸੁੱਕੇ ਹੋਣ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਲਾ ਲਾਂਗੇ। ਇੱਥੇ ਸਾਨੂੰ ਜੇਕਰ ਹਲਦੀ ਘੱਟ ਲੱਗੀ ਤੇ ਅਸੀਂ ਉੱਪਰੋਂ ਹੋਰ ਹਲਦੀ ਪਾ ਲਾਂਗੇ। ਅਚਾਰ ਨੂੰ ਸਹੀ ਰੱਖਣ ਦੇ ਵਾਸਤੇ ਦੋ ਚੀਜ਼ਾਂ ਇਹਦੇ ਵਿੱਚ ਜ਼ਰੂਰੀ ਨੇ, ਹਲਦੀ ਤੇ ਨਮਕ। ਨਮਕ ਵੀ ਅਚਾਰ ਨੂੰ ਖਰਾਬ ਹੋਣ ਤੋਂ ਬਚਾਉਂਦਾ ਤੇ ਹਲਦੀ ਵੀ। ਹਲਦੀ ਜਿਹੜਾ ਅੰਬ ਦਾ ਅਚਾਰ ਹੈ ਉਹਦੇ ਰੰਗ ਨੂੰ ਵਧੀਆ ਰੱਖਣ ਦੇ ਵਾਸਤੇ ਹਲਦੀ ਕਾਫੀ ਪਾਣੀ ਵਿੱਚ ਜ਼ਰੂਰੀ ਹੈ। ਜੇਕਰ ਆਪਾਂ ਹਲਦੀ ਇਸ ਦੇ ਵਿੱਚ ਘੱਟ ਪਾਵਾਂਗੇ ਤੇ ਜਿਹੜੇ ਅੰਬ ਆ ਆਪਣੇ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਜਦ ਅਚਾਰ ਪਾਵਾਂਗੇ ਕਾਲਾ ਅੰਬ ਦਾ ਅਚਾਰ ਹੋ ਜਾਏਗਾ, ਵਧੀਆ ਸੋਹਣਾ ਅਚਾਰ ਨਹੀਂ ਲੱਗੂਗਾ। ਤੇ ਇਹਨਾਂ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਅੰਬਾਂ ਨੂੰ ਹਲਦੀ ਲਗਾ ਕੇ, ਤੇ ਇਹਨਾਂ ਨੂੰ ਮੈਂ ਹੁਣ ਇੱਕ ਦਿਨ ਵਾਸਤੇ ਰੱਖ ਲਾਂਗੀ। ਤੇ ਜਿਹੜੇ ਅੰਬਾਂ ਦੇ ਵਿੱਚ ਪਾਣੀ ਹੋਏਗਾ ਉਹ ਵੀ ਹੁਣ ਨਿਕਲ ਜਾਏਗਾ ਹਲਦੀ ਤੇ ਨਮਕ ਲਾਉਣ ਦੇ ਨਾਲ। ਜਿਹੜਾ ਨਮਕ ਹੈ ਉਹ ਸਾਰਾ ਇਹਨਾਂ ਦੇ ਵਿੱਚ ਅੰਬ ਦੇ ਵਿੱਚ ਰਚ ਜਾਏਗਾ, ਸਾਰਾ ਸੋਕ ਲਏਗਾ ਤੇ ਪਾਣੀ ਸਾਰਾ ਬਾਹਰ ਨਿਕਲ ਜਾਏਗਾ। ਹੁਣ ਮੈਂ ਇਹਨਾਂ ਨੂੰ ਢੱਕ ਕੇ ਤੇ ਪੂਰੀ ਰਾਤ ਵਾਸਤੇ ਰੱਖ ਦਿਆਂਗੀ। ਪੂਰੇ 24 ਘੰਟੇ ਅਸੀਂ ਇਹਨੂੰ ਰੱਖ ਦਿਆਂਗੇ। ਵਿੱਚੋਂ ਅਸੀਂ ਹਿਲਾ ਲਾਂਗੇ। ਜੇਕਰ ਨਮਕ ਘੱਟ ਲੱਗੇ, ਅੰਬ ਨੂੰ ਤੁਸੀਂ ਟੇਸਟ ਕਰਕੇ ਵੇਖ ਸਕਦੇ ਹੋ, ਜੇਕਰ ਨਮਕ ਘੱਟ ਲੱਗੇ ਤੇ ਤੁਸੀਂ ਉੱਪਰੋਂ ਹੋਰ ਪਾ ਸਕਦੇ ਹੋ। ਤੇ ਮੈਂ ਇਸ ਦੇ ਉੱਪਰ ਚੈੱਕ ਕਰਕੇ ਤੇ 2 ਤੋਂ 3 ਚਮਚ ਦੇ ਕਰੀਬ ਨਮਕ ਹੋਰ ਪਾਵਾਂਗੇ। ਪੂਰਾ ਇੱਕ ਦਿਨ ਹੋ ਗਿਆ ਅੰਬਾਂ ਨੂੰ ਰੱਖਿਆ ਹੋਇਆ ਨੂੰ, ਅੰਬਾਂ ਨੇ ਪਾਣੀ ਸਾਰਾ ਛੱਡ ਦਿੱਤਾ ਹੈ। ਹੁਣ ਅਸੀਂ ਇੱਕ ਸੁੱਕਾ ਭਾਂਡਾ ਲਵਾਂਗੇ, ਇਸ ਦੇ ਵਿੱਚ ਅੰਬਾਂ ਨੂੰ ਪਾਵਾਂਗੇ ਤੇ ਉੱਪਰੋਂ ਅਸੀਂ ਅੰਬਾਂ ਨੂੰ ਚੱਕ ਲਾਂਗੇ। ਇਹ ਅੰਬਾਂ ਨੂੰ ਅਸੀਂ ਵਿੱਚੋਂ ਦਿਨ 'ਚ 2 ਤੋਂ 3 ਵਾਰ ਅਸੀਂ ਹਿਲਾ ਲਿਆ ਸੀ ਚੰਗੀ ਤਰ੍ਹਾਂ, ਤੇ ਨਮਕ ਸਾਨੂੰ ਘੱਟ ਲੱਗਿਆ ਸੀ, 3 ਚਮਚ ਅਸੀਂ ਇਸ ਦੇ ਵਿੱਚ ਨਮਕ ਦਾ ਹੋਰ ਪਾ ਦਿੱਤਾ ਸੀ, ਕਿਉਂਕਿ ਅੱਧਾ ਨਮਕ ਵਿੱਚ ਚਲਿਆ ਗਿਆ, ਅੱਧਾ ਨਮਕ ਪਾਣੀ ਦੇ ਨਾਲ ਬਾਹਰ ਆ ਗਿਆ। ਤੇ ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਪਾਣੀ ਇੰਨਾ ਅੰਬਾਂ ਨੇ ਛੱਡ ਦਿੱਤਾ ਹੈ। ਤੇ ਹੁਣ ਆਪਾਂ ਇੱਕ ਕੱਪੜਾ ਵਿਛਾ ਲਿਆ ਤੇ ਸਾਰੇ ਅੰਬਾਂ ਨੂੰ ਇਹਨਾਂ ਦੇ ਉੱਪਰ ਖਿਲਾਰ ਲਾਂਗੇ। ਹੁਣ ਅਸੀਂ ਇਹਨਾਂ ਨੂੰ ਧੁੱਪ ਲਵਾਵਾਂਗੇ। ਧੁੱਪ ਅਸੀਂ ਇਹਨੂੰ ਸਵੇਰ ਵਾਲੀ ਲਵਾਵਾਂਗੇ, ਹਲਕੀ ਜਿਹੀ ਧੁੱਪ ਹੋਵੇ, ਤੇਜ਼ ਧੁੱਪ ਦੇ ਵਿੱਚ ਬਿਲਕੁਲ ਨਹੀਂ ਅੰਬਾਂ ਨੂੰ ਸੁਕਾਉਣਾ। ਤੇ ਬਸ ਜੇ ਉੱਪਰ ਵਾਲਾ ਜਿਹੜਾ ਪਾਣੀ ਉਹੀ ਅਸੀਂ ਅੰਬਾਂ ਦਾ ਸੁਕਾਵਾਂਗੇ। ਜੇਕਰ ਤੇਜ਼ ਧੁੱਪ ਦੇ ਵਿੱਚ ਸੁਕਾਵਾਂਗੇ ਇਹਨਾਂ ਦਾ ਰੰਗ ਬਦਲ ਜਾਏਗਾ, ਕਾਲਾ ਹੋਣਾ ਸ਼ੁਰੂ ਹੋ ਜਾਣਗੇ ਤੇ ਸਖਤ ਹੋਣਾ ਸ਼ੁਰੂ ਹੋ ਜਾਏਗਾ। ਤੇ ਸਾਰੇ ਅੰਬਾਂ ਨੂੰ ਇਸ ਤਰੀਕੇ ਅਸੀਂ ਪਾ ਦਿੱਤਾ। ਤੇ ਇਹਨਾਂ ਦੀ ਹੁਣ ਅਸੀਂ ਥੋੜ੍ਹੀ ਦੇਰ ਧੁੱਪ ਲਵਾਉਣ ਤੋਂ ਬਾਅਦ ਉਲਟਾ ਕਰ ਦਿਆਂਗੇ, ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਜਿਹੜਾ ਪਾਣੀ ਸੁੱਕ ਜਾਏਗਾ। ਇਹ ਪੌਣਾ ਘੰਟਾ ਮੈਨੂੰ ਲੱਗੇਗਾ ਅੰਬਾਂ ਨੂੰ ਸੁਕਾਉਣ ਦਾ। ਸਵੇਰ ਦੇ ਟਾਈਮ ਅੰਬਾਂ ਨੂੰ ਧੁੱਪ 'ਤੇ ਰੱਖਿਆ ਮੈਂ।
ਇੱਕ ਅਸੀਂ ਪੈਨ ਲਵਾਂਗੇ, ਇਸ ਦੇ ਵਿੱਚ 5 ਚਮਚ ਸੌਂਫ ਦੇ ਪਾਵਾਂਗੇ ਤੇ 4 ਚਮਚ ਅਸੀਂ ਇਸ ਦੇ ਵਿੱਚ ਕਾਲੀ ਮਿਰਚ ਦੇ ਪਾ ਲਾਂਗੇ। 3 ਚਮਚ ਅਸੀਂ ਇਸ ਦੇ ਵਿੱਚ ਸਾਬਤ ਧਨੀਆ ਪਾਵਾਂਗੇ ਤੇ 5 ਚਮਚੇ ਅਸੀਂ ਇਸ ਦੇ ਵਿੱਚ ਮੇਥਰੇ ਦੇ ਬੀਜ ਪਾ ਲਾਂਗੇ। 3 ਚਮਚ ਅਸੀਂ ਇਸ ਦੇ ਵਿੱਚ ਜੀਰੇ ਦਾ ਪਾਵਾਂਗੇ ਤੇ ਇਹਨਾਂ ਨੂੰ ਅਸੀਂ ਹਲਕਾ ਜਿਹਾ ਰੋਸਟ ਕਰ ਲਾਂਗੇ। ਗੈਸ ਫਲੇਮ ਲੋ ਹੀ ਰੱਖਾਂਗੇ। 1 ਮਿੰਟ ਵਾਸਤੇ ਇਹਨਾਂ ਸਾਰੇ ਮਸਾਲਿਆਂ ਨੂੰ ਅਸੀਂ ਭੁੰਨ ਲਾਂਗੇ। ਭੁੰਨਣ ਵਾਲੇ ਜਿਹੜੀ ਇਸ ਦੀ ਖੁਸ਼ਬੂ ਹੈ ਬਹੁਤ ਹੀ ਵਧੀਆ ਆਉਂਦੀ ਹੈ। ਜਾਂ ਫਿਰ ਤੁਸੀਂ ਰੋਸਟ ਵੀ ਕਰ ਸਕਦੇ ਹੋ ਤੇ ਜਾਂ ਫਿਰ ਤੁਸੀਂ ਇਹਨੂੰ ਧੁੱਪ 'ਤੇ ਸੁਕਾ ਕੇ ਫਿਰ ਪਾ ਸਕਦੇ ਹੋ ਕਿ ਇਹਨਾਂ ਮਸਾਲਿਆਂ ਦੇ ਵਿੱਚ ਨਮੀ ਨਾ ਹੋਏ। ਤੇ ਭੁੰਨਣ ਨਾਲ ਜਿਹੜੇ ਜੀਰੇ ਦੀ ਖੁਸ਼ਬੂ ਬਹੁਤ ਹੀ ਵਧੀਆ ਆਉਂਦੀ ਹੈ ਤੇ ਜਿਹੜਾ ਸਾਬਤ ਧਨੀਆ, ਇਹ ਦੋਨਾਂ ਚੀਜ਼ਾਂ ਦਾ ਜਿਹੜਾ ਇਸ ਦੇ ਵਿੱਚ ਖੁਸ਼ਬੂ ਹੈ ਵੱਧ ਜਾਂਦੀ ਹੈ। ਤੇ ਇਹਨਾਂ ਮਸਾਲਿਆਂ ਨੂੰ ਰੋਸਟ ਮੈਂ ਕਰ ਲਿਆ। ਇੱਕ ਪਲੇਟ ਦੇ ਵਿੱਚ ਆਪਾਂ ਇਹਨਾਂ ਨੂੰ ਕੱਢ ਲਾਂਗੇ ਤੇ ਠੰਡਾ ਹੋਣ ਦਿਆਂਗੇ। ਠੰਡਾ ਹੋਣ ਤੋਂ ਬਾਅਦ ਇਹਨੂੰ ਅਸੀਂ ਦਰਦਰਾ ਕਰਕੇ ਕੁੱਟਣਾ ਹੈ। ਕੁੱਟ ਵੀ ਸਕਨੇ ਹਾਂ ਤੇ ਮਿਕਸੀ ਦੇ ਵਿੱਚ ਵੀ ਪੀਸ ਸਕਨੇ ਹਾਂ। ਮੈਂ ਇਸ ਨੂੰ ਕੁੰਡੇ ਦੇ ਵਿੱਚ ਕੁੱਟਾਂਗੀ। ਥੋੜ੍ਹਾ ਜਿਹਾ ਸਮਾਂ ਜ਼ਰੂਰ ਵੱਧ ਲੱਗ ਜਾਂਦਾ ਕੁੰਡੇ ਦੇ ਵਿੱਚ, ਪਰ ਜਿਹੜੀ ਇਹ ਦਰਦਰਾ ਕਟਿੰਦਾ ਤੇ ਦੂਸਰਾ ਇਸ ਦੇ ਵਿੱਚ ਜਿਹੜੀ ਖੁਸ਼ਬੂ ਹੈ ਉਹ ਬਹੁਤ ਵਧੀਆ ਰਹਿੰਦੀ ਹੈ। ਤੇ ਮਸਾਲਿਆਂ ਨੂੰ ਮੈਂ ਕੁੱਟ ਕੇ ਲਿਆ ਤੇ ਜਿਹੜੇ ਆਪਣੇ ਅੰਬ ਸੀ ਇਹ ਪੂਰੇ ਸੁੱਕ ਕੇ ਤਿਆਰ ਹੋ ਗਏ ਨੇ। ਤੁਸੀਂ ਦੇਖ ਸਕਦੇ ਦੋਨਾਂ ਪਾਸੇ ਇਹ ਸੁੱਕੇ ਹੋਏ ਅੰਬ ਨੇ, ਅੰਦਰ ਇਹਨਾਂ ਦੇ ਵਿੱਚ ਨਮੀ ਹੈਗੀ ਹੈ, ਇਹ ਨਹੀਂ ਕਿ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲਿਆ। ਤੇ ਇਹਨਾਂ ਨੂੰ ਆਪਾਂ ਹੁਣ ਇਸ ਪਰਾਤ ਦੇ ਵਿੱਚ ਪਾ ਲਾਂਗੇ। ਤੇ ਇਸ ਗੱਲ ਦਾ ਧਿਆਨ ਰੱਖਣਾ ਕਿ ਅਚਾਰ ਪਾਉਣ ਦੇ ਸਮੇਂ ਹੱਥ ਆਪਣੇ ਸੁੱਕੇ ਹੋਣ, ਕੋਈ ਵੀ ਭਾਂਡਾ ਗਿੱਲਾ ਨਹੀਂ ਇਸਤੇਮਾਲ ਕਰਾਂਗੇ ਹੁਣ। ਤੇ ਜਿਹੜੇ ਆਪਾਂ ਮਸਾਲੇ ਕੁੱਟ ਕੇ ਰੱਖੇ ਸੀ ਇਹਨਾਂ ਨੂੰ ਪਾ ਲਾਂਗੇ ਤੇ ਇਸ ਦੇ ਵਿੱਚ 3 ਚਮਚ ਕਲੌਂਜੀ ਦੇ ਪਾਵਾਂਗੇ। ਕਲੌਂਜੀ ਨੂੰ ਅਸੀਂ ਨਾ ਤਾਂ ਭੁੰਨਿਆ ਸੀ ਤੇ ਨਾ ਹੀ ਅਸੀਂ ਇਹਨੂੰ ਕੁੱਟਿਆ ਸੀ, ਇਹਨੂੰ ਅਸੀਂ ਸਾਬਤ ਹੀ ਪਾਉਣਾ ਹੈ। ਤੇ 2 ਚਮਚ ਅਸੀਂ ਹਲਦੀ ਦੇ ਹੋਰ ਪਾ ਲਾਂਗੇ। ਨਮਕ ਅਸੀਂ 3 ਚਮਚ ਅੰਬਾਂ ਦੇ ਉੱਪਰ ਹੋਰ ਪਾਵਾਂਗੇ, ਕਿਉਂਕਿ ਪਹਿਲਾਂ ਅੰਬਾਂ ਨੇ ਪਾਣੀ ਛੱਡ ਦਿੱਤਾ ਸੀ, ਨਮਕ ਨੇ ਸਾਰਾ ਪਾਣੀ ਕੱਢ ਦਿੱਤਾ ਸੀ ਅੰਬਾਂ ਦਾ, ਤੇ ਇਸ ਕਰਕੇ ਆਪਾਂ ਨੂੰ ਹੋਰ ਜ਼ਰੂਰਤ ਹੈ ਨਮਕ ਪਾਉਣ ਦੀ। ਇਸ ਦੇ ਵਿੱਚ ਕੁੱਟੀਆਂ ਹੋਈਆਂ ਦਰਦਰੀਆਂ ਲਾਲ ਮਿਰਚਾਂ ਦਾ ਪਾਵਾਂਗੇ 3 ਚਮਚ। ਤੇ ਇੱਥੇ ਆਪਾਂ ਹੁਣ ਸਰ੍ਹੋਂ ਦਾ ਤੇਲ ਪਾਵਾਂਗੇ। ਸਰ੍ਹੋਂ ਦਾ ਤੇਲ ਮੈਂ ਇੱਥੇ ਲਿਆ ਏ ਅੱਧਾ ਲੀਟਰ, 500 ਗ੍ਰਾਮ। ਪਹਿਲਾਂ ਆਪਾਂ ਥੋੜ੍ਹਾ ਜਿਹਾ ਪਾਵਾਂਗੇ, ਇਹਨਾਂ ਨੂੰ ਮਿਲਾ ਲਾਂਗੇ। ਤੇਲ ਨੂੰ ਗਰਮ ਕਰਨ ਦੀ ਕੋਈ ਜ਼ਰੂਰਤ ਨਹੀਂ, ਤੇਲ ਆਪਣੇ ਘਰ ਦਾ ਹੈ, ਆਪ ਕਢਵਾਇਆ ਸੀ ਅਸੀਂ। ਤੇ ਇਹ ਆਪਾਂ ਇਸੇ ਤਰ੍ਹਾਂ ਪਾ ਲਾਂਗੇ ਤੇ ਬਹੁਤ ਹੀ ਵਧੀਆ, ਕੋਈ ਕੱਚੇ ਤੇਲ ਦਾ ਟੇਸਟ ਨਹੀਂ ਆਏਗਾ ਅਚਾਰ ਦੇ ਵਿੱਚ। ਤੇ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਤੇ ਆਪਾਂ ਜਿਹੜਾ ਬਚਿਆ ਤੇਲ ਇਹ ਵੀ ਇਸ ਦੇ ਅੰਬਾਂ ਦੇ ਵਿੱਚ ਅਚਾਰ ਵਿੱਚ ਪਾ ਲਾਂਗੇ। ਜਿੰਨੇ ਅਚਾਰ ਦੇ ਵਿੱਚ ਮਸਾਲੇ ਵੱਧ ਹੋਣਗੇ ਉਨਾ ਹੀ ਅਚਾਰ ਆਪਣਾ ਸਵਾਦ ਬਣ ਕੇ ਤਿਆਰ ਹੋਏਗਾ।
ਜੇਕਰ ਮਿਰਚ ਤੁਸੀਂ ਘੱਟ ਪਾਉਣਾ ਚਾਹੁੰਦੇ ਹੋ, ਘੱਟ ਪਾ ਸਕਦੇ ਹੋ, ਉਹ ਆਪਣੇ ਟੇਸਟ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਹੁਣ ਮਿਲਾ ਲਾਂਗੇ। ਇਹ ਜਿਹੜੇ ਮਸਾਲੇ ਆ ਹੁਣ ਅੰਬਾਂ ਦੇ ਵਿੱਚ ਪੂਰੇ ਰਚ ਜਾਣਗੇ। ਅਸੀਂ 2 ਦਿਨ ਵਾਸਤੇ ਅੰਬਾਂ ਨੂੰ ਇਸੇ ਤਰ੍ਹਾਂ ਪਰਾਤ ਦੇ ਵਿੱਚ ਰੱਖਾਂਗੇ, ਹਾਲੇ ਮਰਤਬਾਨ ਦੇ ਵਿੱਚ ਨਹੀਂ ਪਾਉਣਾ ਅਸੀਂ ਇਹਨੂੰ। ਦਿਨ ਦੇ ਵਿੱਚ 2 ਤੋਂ 3 ਵਾਰ ਅਸੀਂ ਇਹਨਾਂ ਅੰਬਾਂ ਨੂੰ ਹਿਲਾਉਂਦੇ ਰਹਿਣਾ। ਜੇਕਰ ਇਸ ਟਾਈਮ ਅੰਬ ਨੂੰ ਆਪਾਂ ਟੇਸਟ ਕਰਕੇ ਵੇਖ ਸਕਦੇ ਹਾਂ 2 ਦਿਨਾਂ ਬਾਅਦ, ਜੇਕਰ ਇਸ ਦੇ ਵਿੱਚ ਕੋਈ ਵੀ ਕਮੀ ਲੱਗੇ ਨਮਕ ਦੀ ਜਾਂ ਮਿਰਚ ਦੀ, ਉੱਪਰੋਂ ਆਪਾਂ ਹੋਰ ਪਾ ਸਕਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਅੰਬ ਆ ਪੂਰੇ ਮਸਾਲਿਆਂ ਦੇ ਨਾਲ ਕੋਟ ਹੋ ਗਏ ਨੇ। ਹੁਣ ਅਸੀਂ ਢੱਕ ਕੇ ਇਹਨਾਂ ਨੂੰ 2 ਦਿਨਾਂ ਵਾਸਤੇ ਇਸੇ ਤਰ੍ਹਾਂ ਹੀ ਪਰਾਤ ਦੇ ਵਿੱਚ ਰੱਖ ਦਿਆਂਗੇ। 2 ਦਿਨ ਹੋ ਗਏ ਨੇ ਅਚਾਰ ਨੂੰ ਇਸੇ ਤਰ੍ਹਾਂ ਹੀ ਪਰਾਤ ਵਿੱਚ ਰੱਖਿਆ ਹੋਇਆ ਨੂੰ, ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਪਣਾ ਅਚਾਰ ਵਧੀਆ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਹੁਣ ਅਸੀਂ ਮਰਤਬਾਨ ਦੇ ਵਿੱਚ ਭਰ ਲਾਂਗੇ। ਤੇ ਜਿਸ ਮਰਤਬਾਨ ਦੇ ਵਿੱਚ ਆਪਾਂ ਪਾਉਣਾ, ਉਹ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰਕੇ ਸੁੱਕਿਆ ਹੋਵੇ ਚੰਗੀ ਤਰ੍ਹਾਂ, ਫਿਰ ਹੀ ਉਸ ਦੇ ਵਿੱਚ ਪਾਉਣਾ ਹੈ। ਤੇ ਕੋਈ ਵੀ ਗਿੱਲਾ ਚਮਚ, ਕੜਛੀ ਨਹੀਂ ਲਗਾਉਣੀ ਇਸ ਦੇ ਵਿੱਚ। ਸੁੱਕੇ ਹੱਥਾਂ ਦੇ ਨਾਲ ਜਿਹੜਾ ਅੰਬ ਦਾ ਅਚਾਰ ਵਿੱਚੋਂ ਕੱਢਾਂਗੇ ਮਰਤਬਾਨ ਦੇ ਵਿੱਚੋਂ, ਤੇ ਫਿਰ ਆਪਣਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਇੱਕ ਕੜਛੀ ਅਸੀਂ ਸਰ੍ਹੋਂ ਦਾ ਤੇਲ ਲਵਾਂਗੇ ਤੇ ਮਰਤਬਾਨ ਦੇ ਸਾਰਾ ਅਸੀਂ ਇਸ ਤਰੀਕੇ ਲਗਾ ਲਾਂਗੇ ਚੰਗੀ ਤਰ੍ਹਾਂ। ਜਿਹੜਾ ਮਰਤਬਾਨ ਅੰਦਰੋਂ ਤੇਲ ਪੂਰਾ ਲੱਗਣਾ ਚਾਹੀਦਾ ਅੰਦਰ ਬਾਹਰ, ਤੇ ਆਪਾਂ ਮਰਤਬਾਨ ਇਸ ਤਰੀਕੇ ਘੁਮਾ ਲਾਂਗੇ। ਤੁਸੀਂ ਇੱਕ ਵਾਰ ਇਹ ਅੰਬ ਦਾ ਅਚਾਰ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਤੁਹਾਡਾ ਅਚਾਰ ਪਹਿਲੀ ਵਾਰ 'ਚ ਹੀ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਜੇਕਰ ਤੁਹਾਨੂੰ ਇਹ ਮੇਰੀ ਰੈਸਪੀ ਅਚਾਰ ਬਣਾਉਣ ਦੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਕਮੈਂਟ ਬਾਕਸ 'ਚ ਲਿਖ ਕੇ ਜਰੂਰ ਦੱਸਿਓ ਕਿ ਇਹ ਤੁਹਾਨੂੰ ਅੰਬ ਦੇ ਅਚਾਰ ਬਣਾਉਣ ਦੀ ਮੇਰੀ ਰੈਸਪੀ ਕਿਸ ਤਰ੍ਹਾਂ ਲੱਗੀ। ਆਪਾਂ ਹੁਣ ਕੜਛੀ ਦੇ ਨਾਲ ਇਹ ਅਚਾਰ ਮਰਤਬਾਨ ਦੇ ਵਿੱਚ ਭਰ ਲਾਂਗੇ। ਮਰਤਬਾਨ ਦੇ ਵਿੱਚ ਪਾ ਕੇ ਅਚਾਰ ਤੇ ਉੱਪਰੋਂ ਅਸੀਂ ਕੜਛੀ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਨੱਪ ਦਿਆਂਗੇ ਇਸ ਤਰੀਕੇ। ਤੇ ਅਸੀਂ ਹੁਣ 2 ਦਿਨਾਂ ਬਾਅਦ ਤੇਲ ਇਸ ਦੇ ਵਿੱਚ ਪਾਵਾਂਗੇ। ਤੇਲ ਆਪਾਂ ਇੰਨਾ ਪਾਣਾ ਇਸ ਦੇ ਵਿੱਚ ਕਿ ਜਿਹੜਾ ਆਪਣੇ ਅੰਬ ਦਾ ਅਚਾਰ ਵਿੱਚ ਡੁੱਬ ਜਾਏ, ਉੱਪਰੋਂ ਨਜ਼ਰ ਨਹੀਂ ਆਉਣਾ ਚਾਹੀਦਾ ਅਚਾਰ। ਤੇ ਫਿਰ ਆਪਣਾ ਜਿਹੜਾ ਅਚਾਰ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗਾ। ਤੇ ਇਹਨੂੰ ਆਪਾਂ ਢੱਕ ਕੇ ਇਸ ਤਰ੍ਹਾਂ ਰੱਖ ਦਿਆਂਗੇ, 2 ਦਿਨਾਂ ਬਾਅਦ ਤੇਲ ਨਾਲ ਅਸੀਂ ਭਰ ਲਾਂਗੇ। ਜੇਕਰ ਅਚਾਰ ਬਣਾਉਣ ਦੀ ਰੈਸਪੀ ਮੇਰੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਕਮੈਂਟ ਬਾਕਸ 'ਚ ਲਿਖ ਕੇ ਵੀ ਮੈਨੂੰ ਜਰੂਰ ਦੱਸਿਓ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।